ਕੁਰੂਕਸ਼ੇਤਰ ਦੇ ਪੀਪਲੀ ਨੇੜੇ ਬੱਸ ਵਿੱਚ ਹੋਏ ਬੰਬ ਬਲਾਸਟ ਤੋਂ ਬਾਅਦ ਇੰਟੈਲੀਜੈਂਸ ਬਿਊਰੋ ਦੀ ਟੀਮ ਮੁਆਇਨੇ ਲਈ ਮੌਕੇ ਤੇ ਪਹੁੰਚੀ ਹੈ। ਹੋਰ ਕੇਂਦਰੀ ਏਜੰਸੀਆਂ ਨੇ ਵੀ ਜਾਂਚ ਕਰਨੀ ਹੈ। ਧਮਾਕੇ ਤੋਂ ਬਾਅਦ ਪਾਣੀਪਤ ਬੱਸ ਸਟੈਂਡ ਤੇ ਵੀ ਸੁਰੱਖਿਆ ਵਧਾ ਦਿੱਤੀ ਗਈ ਹੈ। ਹੋਰ ਜਾਣਕਾਰੀ ਦੇ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਦੇ ਨਾਲ। ਜੀ ਨਪਿੰਦਰ, ਇਨਵੈਸਟੀਗੇਸ਼ਨ ਬਿਊਰੋ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਕੇਂਦਰੀ ਏਜੰਸੀਆਂ ਜਾਂਚ ਲਈ ਪਹੁੰਚ ਰਹੀਆਂ ਨੇ?
ਨਵਦੀਪ, ਸਭ ਤੋਂ ਮੁੱਖ NIA, ਕਿਉਂਕਿ ਅੱਤਵਾਦੀ ਹਮਲੇ ਹੋਣ ਦੀ ਜਿਹੜੀ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ, ਇਸ ਦੇ ਚੱਲਦੇ NIA ਦੀ ਟੀਮ ਨੂੰ ਬੁਲਾਇਆ ਗਿਆ ਔਰ ਥੋੜੇ ਸਮੇਂ ਤੱਕ NIA ਦੀ ਟੀਮ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਹੜੀ ਇਹ ਜਾਂਚ ਕਰੇਗੀ ਕਿ ਇਸ ਧਮਾਕੇ ਦੇ ਪਿੱਛੇ ਕਿਹੜੇ ਅੱਤਵਾਦੀ ਜਥੇਬੰਦੀ ਦਾ ਹੱਥ ਹੋ ਸਕਦਾ ਜਾਂ ਕਿਸ ਤਰ੍ਹਾਂ ਦੀ ਸਾਜ਼ਿਸ਼ ਇਹ ਰਚੀ ਗਈ ਸੀ ਜਾਂ ਕਿਤੇ ਹੋਰ ਕਿਸੇ ਵੱਡੀ ਸਾਜ਼ਿਸ਼ ਰਚਣ ਦਾ ਕੋਈ ਇਹ ਇਸ਼ਾਰਾ ਤਾਂ ਨਹੀਂ ਹੈ। ਇਸ ਦੇ ਚੱਲਦੇ IB ਦੀ ਟੀਮ ਲਗਾਤਾਰ ਕੱਲ੍ਹ ਤੋਂ ਹੀ ਇੱਥੇ ਪਹੁੰਚੀ ਹੋਈ ਹੈ। ਅੱਜ ਫਿਰ IB ਦੀ ਟੀਮ ਜਿਹੜੀ ਹੈ ਬੱਸ ਦਾ ਮੁਆਇਨਾ ਕਰ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਸੁਰੱਖਿਆ ਏਜੰਸੀਆਂ ਜਿਹੜੀਆਂ ਹੋਰ ਵੀ ਖੁਫੀਆ ਏਜੰਸੀਆਂ ਨੇ ਦੇਸ਼ ਦੀਆਂ, ਉਹਨਾਂ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਤਾਂ ਕਿ ਹਰ ਪਹਿਲੂ ਤੋਂ, ਹਰ ਪੱਖ ਤੋਂ ਜਿਹੜੀ ਜਾਂਚ ਕੀਤੀ ਜਾ ਸਕੇ, ਕਿਉਂਕਿ ਪੁਲਿਸ ਔਰ ਸਰਕਾਰ ਇਸ ਮਾਮਲੇ ਨੂੰ ਹਲਕੇ 'ਚ ਨਹੀਂ ਲੈਣਾ ਚਾਹੁੰਦੀ। ਇਸ ਤੋਂ ਪਹਿਲਾਂ ਵੀ ਛੋਟਾ ਧਮਾਕਾ ਇੱਕ ਜਿਹੜਾ ਉਹ ਹੋਇਆ ਸੀ, ਤਾਂ ਪੁਲਿਸ ਕਿਤੇ ਨਾ ਕਿਤੇ ਇਸ ਧਮਾਕੇ ਨੂੰ ਇੱਕ ਚੇਤਾਵਨੀ ਦੇ ਰੂਪ ਤੇ ਲੈ ਰਹੀ ਹੈ ਔਰ ਜਲਦ ਤੋਂ ਜਲਦ ਕਰੈਕ ਕਰਨਾ ਚਾਹੁੰਦੀ ਹੈ ਕਿ ਆਖਿਰ ਇਸ ਦੇ ਪਿੱਛੇ ਕਿਹੜੀ ਸਾਜ਼ਿਸ਼ ਹੈ, ਕਿਹੜੇ ਲੋਕ ਇਸ ਦੇ ਪਿੱਛੇ ਸ਼ਾਮਿਲ ਨੇ। ਤਾਂ ਕਰਕੇ ਹਰ ਪੱਖ ਤੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਹਰਿਆਣਾ ਪੁਲਿਸ ਦੀ ਇੱਕ SIT ਬਣਾਈ ਗਈ ਹੈ, ADGP ਦੀ ਅਗਵਾਈ ਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਹੈ ਜਿਹੜੀ ਇਸ ਮਾਮਲੇ ਦੀ ਆਪਣੇ ਪੱਧਰ ਤੇ ਜਾਂਚ ਕਰੇਗੀ। ਤਾਂ ਕਈ ਏਜੰਸੀਆਂ ਇੱਕੋ ਵੇਲੇ ਜਾਂਚ ਕਰ ਰਹੀਆਂ ਨੇ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਇਸ ਪੂਰੇ ਮਾਮਲੇ ਦਾ ਖੁਲਾਸਾ ਹੋਏਗਾ ਕਿ ਆਖਿਰ ਇਸ ਬੰਬ ਧਮਾਕੇ ਦੇ ਪਿੱਛੇ ਕਿਹੜੀਆਂ ਜਥੇਬੰਦੀ ਜਾਂ ਕਿਸ ਅੱਤਵਾਦੀ ਜਥੇਬੰਦੀ ਦਾ ਜਿਹੜਾ ਹੱਥ ਹੈ। ਨਵੀਨ।
ਜੀ ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।